ਹਾਏ ਮੈਨੂੰ ਛੱਡੋ, ਮੇਰੇ ਚ ਤੁਸੀਂ ਕੀ ਕੱਢਣਾ ਜੇ? ਮੈਂ ਤੁਹਾਡਾ ਕੀ ਮਾੜਾ ਕਰ ਦਿੱਤਾ ਵਾ?
ਮਾੜਾ ਆੜਾ ਬਕਵਾਸ ਕਰਦੀ ਨਾ ਗਾੜੀ ਗਾੜੀ, ਇਹ ਬਕਵਾਸ ਨੀ ਮੈਨੂੰ ਪਸੰਦ ਹੈਗੀ। ਤੈਨੂੰ ਮੈਂ ਬੜੀ ਵਾਰ ਕਿਹਾ ਬਕਵਾਸ ਨਹੀਂ ਕਰਨੀ ਮੇਰੇ ਅੱਗੇ।
ਚਲੋ ਇਹ ਗੱਲ ਦਾ ਨਾ ਫਿਰ ਠੀਕ ਆ, ਮੈਨੂੰ ਮਾਰ ਹੀ ਦੋ।
ਵੇਖ ਲਾ,
ਤੁਹਾਡਾ ਵਿਆਹ ਕਰਨ ਤੋਂ ਪਹਿਲਾਂ ਤੇ ਮੈਂ ਮਾਰ ਹੀ ਜਾਵਾਂ।
ਵੇਖ ਲਾ, ਇਹਦੀ ਅਜੇ ਲੁਤੜੋ ਬੰਦ ਨਹੀਂ ਹੋਣ ਡਈ। ਮਾਰ ਇਹਦੇ ਬੂਥੇ ਤੇ, ਤੈਨੂੰ ਪਤਾ ਲੱਗੇ ਇਹਨੂੰ।
ਹਾਏ ਮੰਮੀ,
ਕਿੱਦਾਂ ਬਕਵਾਸ ਕਰਦੀ ਆ।
ਇਹ ਮੰਮੀ ਤਰਫਾ ਤਰਫਾ ਕੇ ਮਾਰਨੀ, ਮੈਂ ਏਦਾਂ ਨਹੀਂ ਮੈਂ ਮਾਰਦਾ ਇਹਨੂੰ। ਹੁਣ ਦੱਸ ਕਰਾਂਗੇ ਅਸੀਂ ਗਲਤੀਆਂ?
ਹਾਏ ਮੈਨੂੰ ਛੱਡ ਦੋ।
ਵੇਖ ਕਿੱਡੇ ਪਖੰਡ ਕਰਦੀ ਆ, ਲੱਗੀ ਮਰਨੇ।
ਭਾਜੀ, ਕੀ ਗੱਲ ਹੋਈ? ਇਹਨੂੰ ਕਿਉਂ ਮਾਰਨ ਡਏ ਹੋ?
ਉਹ ਕੁੜੀਏ ਤੂੰ ਜਾ ਅੰਦਰ, ਤੈਨੂੰ ਨਹੀਂ ਪਤਾ ਇਹ ਜਿੰਨਾ ਚਿਰ ਇਹਦੇ ਵੱਜਣ ਨਾ ਨਾ ਇਹਨੂੰ ਰੋਟੀ ਨਹੀਂ ਗੀ ਪਚਦੀ। ਇਹਦੀ ਮੈਂ ਰੋਟੀ ਡਿਆ ਪਚਾਉਣ।
ਹਾਏ ਮੇਰਾ
ਚਲੋ ਬਚਾ ਲਓ, ਝੜ ਜੇ ਘੱਟਾ ਥੋੜਾ ਬਹੁਤਾ।
ਚਲ ਆ
ਹਾਏ ਨਾ ਮੈਨੂੰ ਮੈਂ ਹਾਏ।
ਮਾਰ ਇੱਥੇ ਗਰਮੀ ਚ ਹੁਣ। ਮਾਤਾ ਰਹਿਣ ਦੇ ਹੁਣ ਦੋ ਘੰਟੇ ਅੰਦਰ ਹੀ।
ਹਾਂ ਦੱਸ। ਰਹਿਣ ਦੇ, ਦੋ ਦੀ ਭਾਵੇਂ ਚਾਰ ਘੰਟੇ ਰਹਿਣ ਦੇ, ਅਸੀਂ ਇਹਨੂੰ ਕੱਢ ਕੇ ਚਾਰ ਪਾਉਣਾ ਵਾ।
ਇਹਨੂੰ ਗੁੰਮ ਹੋ ਗਈ ਨਾ ਚੰਗੀ ਤਰ੍ਹਾਂ, ਇਹਨੂੰ ਫੇਰ ਅਕਲ ਆਉਣੀ ਹੈ ਕਿ ਕਿੱਦਾਂ ਕਿ ਅਸੀਂ ਗੱਲ 'ਚ ਹਿੱਸਾ ਲਈਦਾ ਜਾ ਕੇ।
ਮਰਨ ਦੇ ਹੁਣ ਪਈ ਰਹਿਣ ਦੇ ਇਹਨੂੰ, ਨਾਲੇ ਭੁੱਖੀ ਤੇ ਆਈ ਮਰੂ, ਨਾਲੇ ਇਹਨੂੰ ਪਤਾ ਲੱਗੂਗਾ।
ਨਹੀਂ ਕੋ ਆਖੀ ਦਾ ਸਗੋਂ ਚੰਬਲਦੀ ਆ।
ਭਾਜੀ, ਪਾਣੀ ਪੂਣੀ ਅੰਦਰ ਉੱਥੇ ਹੀ ਧਰ ਆਉਣਾ ਸੀ ਥੋੜਾ ਬਹੁਤਾ। ਜੇ ਮਰ ਗਈ ਤੇ ਜੇਲ੍ਹ 'ਚ ਸਾਰੇ ਜਣੇ ਬੱਜੇ ਮਰ ਜਾਣਗੇ।
ਤੇ ਜਾ, ਜੇ ਤੂੰ ਹੇਜੜੀ ਤੇ ਤੂੰ ਹੀ ਧਰਿਆ ਪਾਣੀ।
ਓਏ ਕੁਛ ਨਹੀਂ ਹੁੰਦਾ, ਬੜੀ ਪੱਕੀ ਢੀਠ ਵਾ ਉਹ,
ਨਹੀਂ ਨਹੀਂ ਮੰਮੀ ਜੀ, ਮੈਨੂੰ ਹੇਜ ਹੁਜ ਕੋਈ ਨਹੀਂਗਾ, ਮੈਂ ਤੇ ਆਪਣੇ ਸਾਰਿਆਂ ਦੇ ਬਚਾਅ ਦੀ ਗੱਲ ਕਰਨ ਡਈ ਆ।
ਕੁਛ ਨਹੀਂ ਹੋਣਾ, ਐਡੀ ਛੇਤੀ ਨਹੀਂ ਮਰਦੀ ਉਹ।
ਉਹਨੇ ਸਗੋਂ ਆਰਾਮ ਨਾਲ ਬੈਠੀ ਰਹਿਣਾ ਉੱਥੇ ਠੰਡੇ ਥਾਂ। ਫਿਕਰ ਨਾ ਕਰ ਤੂੰ, ਗਿੱਜੀ ਆ ਉਹ।
ਜਾ ਤੂੰ ਜਾ ਕੇ ਆਪਣੇ ਕਮਰੇ 'ਚ ਬਹਿ, ਰੈਸਟ ਕਰ ਤੂੰ। ਮੰਮੀ ਪਾਣੀ ਪੂਣੀ ਨੂੰ ਕਿ ਕਿਸੇ ਨੇ ਨਹੀਂ ਦੇਣਾ ਹੁਣ,
ਨਹੀਂ, ਮੈਂ ਪਾਣੀ ਕੋ ਦੇਣਾ, ਮੈਨੂੰ ਕੀ ਲੋੜ ਵਾ ਪਾਣੀ ਦੇਣ ਦੀ।
ਮੈਂ ਆਪੇ ਉਹਨੂੰ ਮੈਂ ਹੀ ਦਰਵਾਜ਼ਾ ਖੋਲੂੰਗਾ ਹੁਣ।
ਚੱਲ ਠੀਕ ਵਾ।
ਅੱਜ ਮੈਂ ਬਾਹਰੋਂ ਫੇਰਾ ਮਾਰਾਂ ਵਾਂ।
ਮਾਰਿਆ ਮਾਰਿਆ, ਵੇਖ ਕਣਕ ਕੁਣਕ ਦਾ ਕਿੱਦਾਂ ਵਾ। ਚੰਗਾ ਹੁਣ ਫਾਹੇ ਲੱਗੀ, ਮਰੀ ਰਹਿਣ ਦੇ ਇਹਨੂੰ ਇੱਥੇ ਹੀ।
ਰੱਬਾ, ਮੈਂ ਕਿਹੜੇ ਗੁਨਾਹ ਕੀਤੇ ਆ ਜਿਹੜੇ ਮੈਨੂੰ ਏਡੀ ਵੱਡੀ ਸਜ਼ਾ ਮਿਲ ਰਹੀ ਆ? ਇਹ ਸੱਚੇ ਪਾਤਸ਼ਾਹ, ਤੇਰੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ, ਮੈਨੂੰ ਵੀ ਕਿਤੇ ਇੱਕ ਧੀ ਦੇ ਛੱਡਦਾ, ਕਮ ਸੇ ਕਮ ਇੱਕ ਕਲੰਕ ਤੇ ਲੱਥਦਾ ਮੇਰੇ ਮੱਥਿਓਂ। ਸਾਰੇ ਬਾਝ ਬਾਝ ਕਹਿੰਦੇ, ਘਰ ਦੇ ਵੀ ਤੇ ਬਾਹਰ ਦੇ ਵੀ। ਰੋ ਰੋ ਦਾ ਦਰਦ ਸਹਿਣ ਨਾਲੋਂ ਮੈਂ ਇੱਕ ਵਾਰੀ ਮਰ ਜਾ ਤੇ ਚੰਗਾ ਵਾ।
ਮੰਮੀ ਜੀ, ਭਾਜੀ ਕਿੱਧਰ ਚਲ ਗਏ ਹੁਣ?
ਹਾਂਜੀ। ਉਹ ਗਿਆ ਵਾ ਕਣਕ ਵੇਖਣ, ਆਂਦਾ ਕਣਕ ਪੱਕੀ ਆ, ਜੇ ਮਸ਼ੀਨ ਮਿਲਦੀ ਤੇ ਮੈਂ ਵਢਾ ਲਾਂ।
ਮੰਮੀ, ਇਹ ਭਲਾ ਇਦਾਂ ਹੀ ਕੁੱਟ ਖਾਂਦੀ ਰਹਿੰਦੀ ਆ?
ਨਹੀਂ, ਇਹਦਾ ਇਹੋ ਹੀ ਹਾਲ ਰਹਿੰਦਾ ਵਾ, ਏਦਾਂ ਹੀ ਕਰਦੀ ਆ ਇਹ। ਤੇ ਨਹੀਂ ਓਦਾਂ ਉਹ ਗੱਲ ਬਾਜ ਆਉਂਦੀ ਜਿੰਦੇ ਉਹ ਗੱਲ ਇਹਦਾ ਕੱਟਾ ਕੁੱਟਾ ਚੜੇ ਨਾ।
ਮੰਮੀ, ਓਦਾਂ ਨਾ ਕਮਾਲ ਦੀ ਆ, ਮੈਂ ਵੀ ਆਨੀ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ, ਇੰਨੀ ਕੁੱਟ ਖਾਂਦੀ, ਇੰਨੀ ਕੁੱਟ ਖਾਂਦੀ ਆ। ਮੰਮੀ, ਮੇਰਾ ਇੰਨਾ ਗਲਾ ਕਿਸੇ ਨੇ ਫੜਿਆ ਹੁੰਦਾ ਨਾ, ਮੈਂ ਤੇ ਊਂ ਮਰ ਜਾਣਾ ਸੀ, ਅੱਧੀ ਕੁ ਮੈਨੂੰ ਸਾਹ ਆਉਣਾ ਹੀ ਨਹੀਂ ਸੀ।
ਇਹ ਢੀਠ ਵਾ, ਇਹਨੂੰ ਨਹੀਂ ਪਰਵਾਹ ਕੋਈ ਵੀ। ਵੇਲਾ ਖਾ ਲੀਆਂ ਹੁਣੇ ਵੇਲੀ ਅੰਦਰੋਂ ਕੱਢਣ ਦੀ ਦੇਰ ਉਹਨੇ ਉਸੇ ਵੇਲੇ ਚਾਰ ਪੰਜ ਰੋਟੀਆਂ ਫੜਨੀਆਂ ਖਾ ਕੇ ਲਾਂਬੇ। ਉਹ ਨਹੀਂ ਪਰਵਾਹ ਕਰਦੀ ਕੁਰਦੀ ਇਹੋ ਜਿਹੀਆਂ ਗੱਲਾਂ ਦੀ।
ਅੱਛਾ, ਕੁੱਟ ਕੱਟ ਖਾ ਕੇ ਰੋਟੀ ਰਾਟੀ ਆਪਣੇ ਆਪ ਹੀ ਖਾ ਲੈਂਦੇ ਆ।
ਤੂੰ ਬੂਹਾ ਖੋਲਣ ਦੀ ਗੱਲ ਕਰੀ ਵੇਖੀ, ਜਦੋਂ ਕਬੀਰ ਆ ਨੇ ਬੂਹਾ ਖੋਲਿਆ ਤੇ ਇਹਨੇ ਕੋਈ ਗੱਲ ਉਹਨੂੰ ਚੇਤਾ ਹੀ ਭੁੱਲ ਜਾਣਾ ਵੀ ਮੈਂ ਕੁੱਟ ਵੀ ਖਾਧੀ ਆ। ਉਹਨੇ ਉਸ ਵੇਲੇ ਰੋਟੀ ਪਾਉਣੀ ਖਾ ਕੇ ਲਾਂਬੇ।
ਸਹੀ ਗੱਲ ਮੰਮੀ, ਮੈਨੂੰ ਵੀ ਅਜੀਬ ਜੀ ਲੱਗਦੀ ਆ। ਅੱਛਾ ਮੰਮੀ, ਤੁਸੀਂ ਸਾਰੀਆਂ ਗੱਲਾਂ ਛੱਡੋ, ਮੈਨੂੰ ਇਹ ਦੱਸੋ ਤੁਸੀਂ ਭਾਈ ਨਾਲ ਗੱਲ ਕੀਤੀ?
ਆਹੋ, ਮੈਂ ਗੱਲ ਕੀਤੀ ਸੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਉਹ ਤਾਂ ਬੜਾ ਖੁਸ਼ ਸੀ।
ਹਾਂਜੀ।
ਨਾਲੇ ਮੇ- ਮੇਰੀ ਗੱਲ ਸੁਣ, ਬਾਲ ਬੱਚਾ ਕਿਹਨੂੰ ਨਹੀਂ ਪਿਆਰਾ ਹੁੰਦਾ?
ਮੰਨ ਗਏ ਭਾਜੀ? ਹਾਂਜੀ।
ਖਰਿਆ ਉਹ ਸੜਿਆ ਹੋਗਾ ਸ਼ਰਾਬ ਨਹੀਂ ਪੀ ਜਾਂਦਾ। ਉਹ ਤਾਂ ਮੈਨੂੰ ਇੱਥੋਂ ਤੱਕ ਆਂਦਾ ਵੀ ਮੈਂ ਸ਼ਰਾਬ ਵੀ ਨਹੀਂ ਪੀਂਦਾ, ਮੈਂ ਛੱਡ ਦੂੰ ਅੱਜ ਤੋਂ ਹੀ।
ਹਾਂਜੀ ਮੰਮੀ, ਇਹ ਤੇ ਹੈ ਵਾ।
ਤੇ ਤੂੰ ਏਦਾਂ ਕਰ, ਆਪਣੀ ਮੰਮੀ ਨਾਲ ਗੱਲ ਕਰ ਪੱਕੀ ਵੀ ਕੀ ਆਂਦੀ ਆ ਕੀ ਨਹੀਂ। ਹੋਰ ਨਾ ਇੱਧਰ ਪੱਕੀਆਂ ਪਕਾਉਂਦੇ ਹੋਏ ਤੇ ਉਹਨਾਂ ਦੀ ਕੋਈ ਸਲਾਹ ਹੀ ਨਾ ਹੋਵੇ।
ਨਹੀਂ ਨਹੀਂ ਮੰਮੀ ਜੀ, ਮੈਂ ਤੇ ਉਹਨਾਂ ਨਾਲ ਗੱਲ ਕਰ ਵੀ ਲਈ ਆ, ਸਾਰੀ ਗੱਲ ਕੀਤੀ ਆ। ਉਹ ਆਂਦੇ ਸੀ ਤੂੰ ਆਪਣੇ ਘਰ ਗੱਲ ਕਰ ਲਾ। ਤੇ ਆ ਵੀ ਮੰਮੀ ਤੁਹਾਡੀ ਗੱਲ ਸਹੀ ਆ, ਸਿਆਣੇ ਨੇ ਸੱਚ ਆਖਿਆ ਵੀ ਬੰਦਾ ਗਮ ਦੇ ਵਿੱਚ ਹੀ ਪੀਂਦਾ। ਗਮ ਇਹਨਾਂ ਨੂੰ ਵੀ ਤੇ ਲੱਗਾ ਹੀ ਆ, ਬੱਚੇ ਦਾ ਗਮ ਲੱਗਾ।
ਤੇ ਹੋਰ ਨਹੀਂ ਬਸ ਸਰਦਾ ਵੱਖਰੀ ਗੱਲ ਵਾ। ਨਹੀਂ ਤੇ ਇਹ ਥੋੜੀ ਵੀ ਉਹ ਪੀਂਦਾ ਹੀ, ਹੁਣ ਤੋਂ ਉਹਨੇ ਆਤੀ ਕਰ ਦਿੱਤੀ ਪੀਣ ਵਾਲੀ।
ਸਹੀ ਗੱਲ। ਨਾਲੇ ਮੰਮੀ, ਵੀਰ ਜੀ ਕੋਈ ਜਨਾਨੀ ਥੋੜਾ ਵੀ ਜਿਹੜਾ ਮੂੰਹ ਤੇ ਹੱਥ ਲੈ ਲੈ ਰੋਂਦਾ। ਰੋਣ ਦਾ ਫਰਜ਼ ਤੇ ਦੀਦੀ ਦਾ, ਜਿਹਦੀ ਸਿਹਤ ਤੇ ਹੀ ਅਸਰ ਕੋਈ ਨਹੀਂ ਵੀ ਮੇਰਾ ਬੱਚਾ ਹੈ ਨਹੀਂ।
ਉਹਨੂੰ ਨੀ ਉਹਨੂੰ ਨੀ ਕੋਈ ਪਰਵਾਹ ਹੈਗੀ ਕੀ ਹੋਣ ਡਿਆ ਤੇ ਕੀ ਨਹੀਂ, ਪਰ ਇਹ ਆ ਵੀ ਚੱਲ ਇੰਨਾ ਵਾ ਵੀ ਮੰਨ ਗਿਆ ਵਾ, ਉਹ ਖੁਸ਼ ਹੀ ਬੜਾ ਸੀ। ਆਂਦਾ ਜਿੱਦਾਂ ਮਰਜ਼ੀ ਕਰ ਲਓ ਮੰਮੀ, ਕੋਈ ਗੱਲ ਨਹੀਂ।
ਅੱਛਾ ਮੰਮੀ, ਮੈਂ ਮੰਮੀ ਨੂੰ ਫੋਨ ਤੇ ਫੇਰ ਕਰ ਲੈਣੀ ਆ।
ਆਹ।
ਮੈਨੂੰ ਇਹ ਦੱਸੋ ਤੁਸੀਂ ਵੀ ਵਿਚੋਲਪੁਣੀ ਦਾ ਫਿਰ ਮੈਨੂੰ ਪਾਉਣਾ ਕੀ ਤੁਸੀਂ?
ਨਹੀਂ, ਜੋ ਕਹੇਂਗੀ ਉਹੀ ਪਾ ਦਾਂਗੇ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਓਪਰੀ ਆ ਹੈ, ਤੈਨੂੰ ਪਾਉਣਾ ਵਾ।
ਮੰਮੀ ਮੰਮੀ, ਫਿਰ ਮੈਂ ਇੱਕੀ ਹਜ਼ਾਰ ਦਾ ਸੂਟ ਬਣਾਉਣਾ ਜੇ।
ਨਹੀਂ, ਬਣਾ ਲਈ ਭਾਵੇਂ ਇਕਵੰਜਾ ਹਜ਼ਾਰ ਦਾ ਬਣਾ ਲਈ, ਉਹ ਤੇ ਤੇਰੇ ਜੇਠ ਨੇ ਖੁਸ਼ ਹੋ ਕੇ ਬਣਾ ਦੇਣਾ ਵਾ। ਤੂੰ ਕੋ ਟੈਨਸ਼ਨ ਲੈਣ ਡਈ ਆ, ਫਿਕਰ ਨਾ ਕਰ, ਤੂੰ ਗੱਲ ਤੋਰ।
ਠੀਕ। ਚਲੋ ਮੰਮੀ ਜੀ, ਮੈਂ ਫੇਰ ਫੋਨ ਲਾਉਣੀ ਮੰਮੀ ਨੂੰ। ਮੈਂ ਤੁਹਾਡੇ ਵੱਲੋਂ ਹੀ ਹਾਂ ਵੇਖਣੀ ਵੀ ਕਦੋਂ ਤੁਸੀਂ ਹਾਂ ਕਰਦੇ, ਭਾਜੀ ਮੰਨਦੇ।
ਨਹੀਂ, ਮੇਰੀ ਹਾਂ ਵਾ, ਮੇਰੀ ਵੀ ਹਾਂ ਵਾ, ਤਰਕਬੀਰ ਦੀ ਵੀ ਹਾਂ ਵਾ। ਤੂੰ ਏਦਾਂ ਕਰ, ਮੈਨੂੰ ਦਵਾ ਦਾ ਉਹ ਕਰ ਖੁਸ਼ਖਬਰੀ ਸੁਣਾ ਵੀ ਉਹ ਕਿੱਦਣ ਕਹਿੰਦੇ ਵੀ ਆਓ, ਇਹ ਵੀ ਪੁੱਛ ਲਈ ਵੀ ਕਿੱਦਣ ਕਹਿੰਦੇ ਤੇ ਕੰਮ ਨਿਬੇੜੀਏ।
ਕੋਈ ਨਾ, ਮੈਂ ਹੁਣੇ ਗੱਲ ਕਰਦੀ ਮੰਮੀ ਨਾਲ।
ਆਹ ਚੱਲ ਸ਼ੁਕਰ ਵਾ, ਘਰੇ ਬੈਠਿਆ ਮਾਲਕ ਨੇ ਸਭ ਕੁਝ ਕਰ ਦਿੱਤਾ। ਹੁਣ ਚੱਲ ਇਹਦੀ ਭੈਣ ਆ ਜੂਗੀ, ਨਾਲੇ ਇਹ ਖੁਸ਼ ਰਹਿਣਗੇ ਤੇ ਨਾਲੇ ਸਾਨੂੰ ਉਹ ਗੱਲ ਸੁੱਖ ਜੀ ਜੰਤ ਦਾ ਮਿਲ ਜੂਗਾ, ਹੋਰ ਅਸੀਂ ਕੀ ਲੈਣਾ ਵਾ। ਮਾਲਕਾ ਹੁਣ ਸਿੱਧੀਆਂ ਹੀ ਪਾਈ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਸੁਣਾਓ ਮੰਮੀ ਜੀ, ਕੀ ਹਾਲ ਆ? ਹਾਂਜੀ, ਮੈਂ ਬਿਲਕੁਲ ਠੀਕ ਆ ਮੰਮੀ ਜੀ। ਹਾਂਜੀ। ਹਾਂ ਮੰਮੀ, ਮੈਂ ਨਾ ਇਸੇ ਕਰਕੇ ਫੋਨ ਲਾਇਆ ਸੀ। ਨਾ ਨਾ ਮੰਮੀ, ਉਹ ਤਾਂ ਮੰਨੇ ਹੀ ਪਏ ਆ, ਮੈਨੂੰ ਪਤਾ ਸੀ, ਤਾਂ ਹੀ ਕਰਕੇ ਤੇ ਮੈਂ ਤੁਹਾਡੇ ਨਾਲ ਗੱਲ ਕੀਤੀ। ਮੈਂ ਕਿਹਾ ਪਹਿਲਾਂ ਤੁਹਾਡਾ ਦਿਲ ਵੇਖ ਲਾਂ ਵੀ ਕੀ ਆਂਦਾ ਵਾ। ਹਾਂਜੀ, ਭਾਜੀ ਦੀ ਗੱਲ ਸੀ, ਮੰਮੀ ਨੇ ਭਾਜੀ ਨਾਲ ਗੱਲ ਕਰ ਲਈ ਆ ਤੇ ਮੰਮੀ ਤੇ ਅੱਗੇ ਪਹਿਲਾਂ ਹੀ ਆਂਦੇ ਸੀ ਤੇ ਭਾਜੀ ਵੀ ਮੰਨ ਗਏ ਆ। ਹਾਂਜੀ। ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ। ਹਾਂਜੀ, ਸਾਰੀ ਮੰਮੀ ਸਲਾਹ ਕਰ ਲਓ, ਸਾਰੀ ਗੱਲਬਾਤ ਕਰ ਲਓ ਤੁਸੀਂ। ਹਾਂਜੀ। ਮੈਨੂੰ ਕੀ ਲੱਗੇ ਮੰਮੀ ਉਹ ਗੱਲ ਨਾਲ। ਵੇਖੋ, ਮੰਮੀ ਕਹਿੰਦੇ ਨੇ ਨਾ, ਭਾਜੀ ਮੰਨੇ ਨੇ ਨਾ, ਆਪਾਂ ਵਾਂ ਨਾ ਸਹਿਮਤ ਤੇ ਠੀਕ ਆ। ਹਾਂਜੀ, ਦੱਸ ਦਿਓ ਤੁਸੀਂ ਫਿਰ ਦੋ ਚਾਰ ਦਿਨ ਦੇ ਵਿੱਚ ਵਿੱਚ ਹੀ ਆਪਾਂ ਮੰਮੀ ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਆ ਜਾਂਗੇ, ਕੋਈ ਗੱਲ ਨਹੀਂ। ਠੀਕ ਆ ਠੀਕ ਆ, ਕੋਈ ਨਹੀਂ। ਹਾਂ ਹਾਂ, ਤੁਸੀਂ ਦੀਦੀ ਨਾਲ ਵੀ ਸਾਰੀ ਗੱਲ ਕਰ ਲਓ, ਪਤਾ ਮੈਨੂੰ ਕੀਤੀ ਹੋਈ ਆ, ਫੇਰ ਕਰ ਲਓ, ਕੋਈ ਗੱਲ ਨਹੀਂ, ਸਲਾਹ ਕਰ ਲਓ ਮਾਵਾਂ ਧੀਆਂ ਕਿੱਦਾਂ ਤੁਸੀਂ ਸਾਨੂੰ ਸੱਦਣਾ। ਠੀਕ ਹੈ, ਚੰਗਾ ਮੰਮੀ ਜੀ, ਸਤਿ ਸ਼੍ਰੀ ਅਕਾਲ। ਹਾਏ, ਕਿੰਨੀ ਖੁਸ਼ ਆ ਮੇਰੀ ਮੰਮੀ ਵੀ, ਖੁਸ਼ ਤੇ ਹੋਣਾ ਹੀ ਆ, ਮਾਵਾਂ ਨੂੰ ਕਿੰਨਾ ਦੁੱਖ ਹੁੰਦਾ ਜਦੋਂ ਧੀ ਘਰ ਆਣ ਕੇ ਬਹਿ ਜੇ। ਚੱਲ ਮਹਾਰਾਜ ਸੱਚੇ ਪਾਤਸ਼ਾਹ, ਉਹ ਵੀ ਨਾਲੇ ਸੌਖੇ ਘਰ ਆ ਜਾਊਗੀ, ਨਾਲੇ ਦੋਵੇਂ ਭੈਣਾਂ ਇੱਕੇ ਘਰ ਹੋ ਜਾਣਗੀਆਂ ਤੇ ਮੇਰੀ ਮਾਂ ਦਾ ਦੁੱਖ ਵੰਡਾਇਆ ਜਾਊਗਾ।
ਮੰਮੀ।
ਹਾਂ ਪੁੱਤ।
ਤੁਸੀਂ ਰਹੇ ਕੰਮ ਕਰਨਾ, ਭਾਬੀ ਕਿੱਥੇ ਗਈ ਆ?
ਭਾਬੀ ਅੰਦਰ ਹੀ ਆ। ਆ ਹੁਣ ਉਹਦੀ ਸਰਵਿਸ ਹੋਈ ਆ, ਦਿੱਤਾ ਉਹਨੂੰ ਸਟੋਰ ਦੇ ਵਿੱਚ। ਤੈਨੂੰ ਪਤਾ ਤਾਂ ਹੈਗਾ ਜਿੱਦਾਂ ਦੀ ਹੈਗੀ ਆ।
ਉਹ ਮੰਮੀ, ਕਦੀ ਤੇ ਕੁਛ ਦਿਨ ਸੌਖਾ ਲੰਘ ਦਿੰਦਾ ਕਰੋ ਕਦੀ ਦਾ।
ਉਹਦਾ ਨਹੀਂ ਸੌਖਾ ਲੰਘਣਾ ਤੇ ਨਾ ਉਹਨੇ ਲੰਘਣ ਦੇਣਾ ਹੀ ਆ।
ਤੇ ਵੀਰ ਕਿੱਥੇ ਗਿਆ ਹੁਣ?
ਜਿੱਦਾਂ ਉਹ ਗਿਆ ਵਾ ਪੈਲੀਆਂ 'ਚ ਕਣਕ ਵੇਖਣ।
ਮੈਂ ਵੀ ਇਹਨੂੰ ਕਹਿਣਾ ਸੀ ਵੀ ਵੀਰ ਨੂੰ ਕਣਕ ਨੂੰ ਤਾਂ ਵੇਖ ਲਈਏ।
ਆਹੋ, ਕਣਕ ਅੱਜ ਕੀ ਪਤਾ ਅੱਜ ਕੱਲ 'ਚ ਵੱਢੀ ਜਾਵੇ ਤੇ ਵੇਖਣ ਗਿਆ ਵੀ ਨਾਲੇ ਕੰਪੈਨ ਵਾਲੇ ਨੂੰ ਕਹਿਣਾ ਵਾ ਤੇ ਜੇ ਕਹਿੰਦੇ ਤੇ ਵਢਾ ਲੈਨੇ, ਪੱਕੀ ਤਾਂ ਹੁਣ ਕਣਕ ਵਾ। ਆਹੀ ਤਾਂ ਹੁਣ ਚਾਰ ਦਿਨ ਕਣਕ ਸਾਂਭਣ ਦੇ ਆ।
ਆਹੋ,
ਇਹਨਾਂ ਦਾ ਤੇ ਇਹੋ ਸੂਰੋ ਅੱਗਾ ਪਿਆ ਹੀ ਰਹਿਣਾ।
ਉਹ ਤੇ ਪਿਆ ਹੀ ਰਹਿਣਾ ਹੈ ਤੇ ਐਵੇਂ ਖਾਲੀ ਨਾ ਵੀਰ ਆਪਣਾ ਦਿਮਾਗ ਖਰਾਬ ਕਰ ਦਿੰਦਾ ਬੇਫਜ਼ੂਲ ਦਾ ਹੀ।
ਤੇ ਕੀ ਕਰੇ ਫਿਰ, ਜਦੋਂ ਸਤਾਉਂਦੀ ਤੇ ਫਿਰ ਉਹਨੇ ਦਿਮਾਗ ਖਰਾਬ ਹੀ ਕਰਨਾ।
ਉਹ ਮੈਂ ਤੈਨੂੰ ਕਿਹਾ ਵੀ ਮੈਂ ਛੱਡਿਆ ਕਰ ਖੜਾ। ਉਹ ਕਹਿੰਦੇ ਨਾ ਘਰ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਆਏ ਤੇ ਕੋਈ ਗੱਲ ਨਹੀਂ, ਉਹਨੂੰ ਇਗਨੋਰ ਮਾਰਿਆ ਕਰੋ, ਛੱਡੇ ਖੜੋ।
ਕਿੱਦਾਂ? ਪਰ ਕਾਕਾ ਤੂੰ ਤਾਂ ਕਹਿੰਦਾ ਨਹੀਂ ਖਹਿੜਾ ਛੱਡਿਆ ਜਾਂਦਾ ਹੁੰਦਾ, ਉਹ ਗੱਲ ਵੀ ਖਹਿੜਾ ਛੱਡਣੇ ਐਵੇਂ ਪਏ ਆ।
ਤੇ ਤੂੰ ਆਪ ਮੰਨਦੀ, ਗੁਰਮੀਤ ਨੂੰ ਕਹਿ ਦੇਣਾ ਸੀ।
ਵੇ ਗੁਰਮੀਤ ਨੂੰ ਕੀ ਕਹਿਣਾ, ਗੁਰਮੀਤ ਵੀ ਦਵਾਈਆਂ ਦਵਾਈਆਂ ਖਾਂਦੀ ਆ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਰ ਲੈਨੀ ਕੰਮ, ਤੂੰ ਜਾ ਜਰਾ ਕੁ ਪੱਖੇ ਥੱਲੇ ਬਹਿ ਜਾ ਠੰਡੇ ਥਾਂ।
ਉਹ ਮੰਮੀ, ਤੂੰ ਮੁੜ ਕੇ ਨੋਆ ਸਿਰ ਤੇ ਚੜਾ ਲੈਣੀ ਆਈ, ਮੁੜ ਕੇ ਕੱਲ ਨੂੰ ਮੁੜ ਕੇ ਵੇਖੇਂਗੀ ਤਾਂ ਠਾ।
ਆਖਣ ਡਈ ਕਾਹਲੀ ਪੈਣ ਡਈ। ਵੇ ਭਰਾਵਾ, ਅੱਗੇ ਇੱਕ ਤਾਂ ਬਥੇਰੀ ਚੜੀ ਆ, ਅੱਗੇ ਕੋਈ ਕਮੀ ਆ ਕੋਈ ਨੌਵਾਂ ਦੀ ਸਿਰ ਚੜਨ ਦੀ? ਹੁਣ ਤੇ ਮੈਂ ਤੈਨੂੰ ਆਪ ਹੀ ਕਿਹਾ, ਮੈਂ ਢਿੱਲੀ ਮੱਠੀ ਆ ਗਈ, ਫੇਰ ਤੁਸੀਂ ਕਹਿਣਾ ਵਾ ਵੀ ਉਹ ਗੱਲ ਦਵਾਈ ਦਾਰੂ ਖਾਂਦੀ ਆ ਤੇ ਮਾਤਾ ਨੂੰ ਕੰਮ ਡਾ ਛੱਡਦੀ ਆ, ਤਾਂ ਕਰਕੇ।
ਚਲੋ ਕਹਿਣਾ ਖੋਤੀ ਖੋਤੀ ਮਾੜਾ ਮੋਟਾ ਭਾਂਡੇ ਭੁੰਡੇ ਮਾਂ ਜਾਂਦੀ, ਮੁੜ ਕੇ ਆਪ ਕੰਮ ਕਰਦੇ ਨਹੀਂ ਸਾਰੀ ਜਿਹੜੀ ਤੋਂ।
ਚੱਲ ਕੋਈ ਨਹੀਂ, ਇਹਨਾਂ ਨੇ ਮੰਨਣੇ, ਮੈਂ ਕਿੰਨਾ ਕੁ ਚਿਰ ਮੰਨਣੇ।
ਚੱਲ ਮੈਂ ਉਹਨੂੰ ਕਹਿਣਾ, ਕੋਈ ਗੱਲ ਨਹੀਂ ਜਾ ਕੇ।
ਆਹ ਚੱਲ ਕੋਈ ਨਹੀਂ, ਵੇਖ ਲਾ।
ਤੂੰ ਇੱਥੇ ਬੈਠੀ ਆ, ਹੱਦ ਹੋ ਗਈ ਤੇਰੇ ਲਈ। ਮੰਮੀ ਨੇ ਥੋੜਾ ਬਹੁਤਾ ਕੰਮ ਹੀ ਕਰਾਉਣਾ ਸੀ ਚੌਂਕੇ ਦੇ ਵਿੱਚ।
ਮੈਂ ਤੇ ਗਈ ਸੀ ਜੀ ਮੰਮੀ ਨਾਲ ਕੰਮ ਕਰਾਉਣ, ਪਰ ਮੰਮੀ ਨੇ ਤੇ ਹੋਰ ਕੰਮ ਦੀ ਡਿਊਟੀ ਲਾਤੀ ਮੇਰੀ, ਤੇ ਮੈਂ ਫਿਰ ਕਿੱਦਾਂ ਕੰਮ ਕਰਾਉਂਦੀ?
ਡਿਊਟੀ ਤੇਰੀ ਸੌਣ ਬਹਿਣ ਦੀ ਲਈ ਆ? ਅੱਗੇ ਭਾਬੀ ਦੀ ਸਰਵਿਸ ਹੋਈ ਆ, ਉਹ ਨਾ ਮੁੜ ਕੇ ਤੇਰੀ ਵੀ ਹੁੰਦੀ ਹੋਵੇ ਕਿਤੇ।
ਮੇਰੀ ਨਹੀਂ ਹੁੰਦੀ ਸਰਵਿਸ, ਮੇਰੀ ਸੱਸ ਮੇਰੇ ਨਾਲ ਆ ਮਾਵਾਂ ਵਰਗੀ। ਤੁਹਾਨੂੰ ਪਤਾ ਮੰਮੀ ਜੀ ਨੇ ਮੈਨੂੰ ਕਿਹਾ ਸੀ ਕਿ ਫੋਨ ਕਰ ਮੰਮੀ ਨੂੰ ਤੇ ਰਿਸ਼ਤੇ ਦੀ ਗੱਲਬਾਤ ਅੱਗੇ ਤੋਰੋ ਤੇ ਫਿਰ ਛੇਤੀ ਜਿਹੜਾ ਕਰਨ ਵਾਲਾ ਕੰਮ ਆਪਾਂ ਕਰੀਏ।
ਤੇਰਾ ਗੁਰਮੀਤ ਦਿਮਾਗ ਕੰਮ ਕਰਦਾ ਥੋੜਾ ਬਹੁਤਾ ਕਿ ਨਹੀਂ ਕਰਦਾ?
ਕਿਉਂ, ਮੇਰੇ ਦਿਮਾਗ ਨੂੰ ਕੀ ਹੋਇਆ?
ਥੋੜਾ ਜਿਹਾ ਦਿਮਾਗੋਂ ਸੋਚੋ, ਕਾਨੂੰਨੀ ਕਾਰਵਾਈ ਦੇ ਮੁਤਾਬਕ ਭਾਬੀ ਦਾ ਹਾਲੀ ਤਲਾਕ ਨਹੀਂ ਹੋਇਆ, ਤੇ ਬਗੈਰ ਤਲਾਕ ਤੋਂ ਤੁਸੀਂ ਕਿੱਦਾਂ ਦੂਜੀ ਜਨਾਨੀ ਲਿਆਓਗੇ ਘਰ ਦੇ ਵਿੱਚ, ਮੈਨੂੰ ਦੱਸ ਪਹਿਲਾਂ।
ਉਹ ਜਾਓ ਤੁਸੀਂ ਰਮਾਨ ਕਰੋ। ਵੇਖੋ ਮਨੀ, ਜਿਹੜਾ ਕੰਮ ਹੁੰਦਾ ਨਾ ਉਹ ਹੋਣ ਦੋ, ਤੇ ਨਾਲੇ ਸ਼ੁਭ ਸ਼ੁਭ ਬੋਲੋ। ਨਹੀਂ ਤਲਾਕ ਹੋਇਆ ਤੇ ਫਿਰ ਕੀ ਹੋ ਗਿਆ? ਆਪਾਂ ਕਿਹੜਾ ਦੀਦੀ ਨੂੰ ਬਾਹਰ ਕੱਢਣ ਡਏ ਆ? ਮੰਮੀ ਤੇ ਕਹਿੰਦੇ ਆ ਇੱਥੇ ਰੋਟੀ ਪਾਣੀ ਉਹਨਾਂ ਨੇ ਵੀ ਖਾਣਾ, ਲੀੜਾ ਲੱਤਾ ਪਾਉਣਾ, ਤੇ ਹੋਰ ਕੀ ਚਾਹੀਦਾ ਮੈਨੂੰ ਦੱਸੋ।
ਗੁਰਮੀਤ ਆ ਤੇ ਨਰਾ ਹੀ ਪਾਪ ਵਾ।
ਪਾਪ ਵਾਲੀ ਗੱਲ ਮੈਂ ਕਿਤੇ ਦੀਦੀ ਦੀ ਧੌਣ ਕੁੱਟਣ ਡਈ ਆ ਕਿ ਪਾਪ ਆ?
ਜੇ ਗੁਰਮੀਤ ਭਾਬੀ ਨੂੰ ਪਤਾ ਲੱਗ ਗਿਆ ਨਾ, ਤੇ ਭਾਬੀ ਨੇ ਖਲਾਰਾ ਬੜਾ ਪਾਉਣਾ ਹੀ ਉਹ।
ਕੀ ਖਲਾਰਾ ਪਾ ਦੇਣਗੇ? ਉਹਨਾਂ ਨੂੰ ਕਿਹੜਾ ਘਰੋਂ ਬਾਹਰ ਕੱਢਿਆ ਵਾ?
ਗੁਰਮੀਤ ਉਹਨਾਂ ਨੂੰ ਕਾਨੂੰਨ ਦਾ ਸਾਰਾ ਪਤਾ ਵਾ, ਉਹਨੇ ਰਿਸ਼ਤਾ ਰਕਾਉਣ ਦੇ ਮਾਰੇ ਜਿੱਥੇ ਮਰਜ਼ੀ ਜਾਣਾ ਪਵੇ ਉਹਨੇ ਚੱਲ ਜਾਣਾ ਹੀ ਉਹ, ਮੁੜ ਕੇ ਵੇਖਣਾ ਤਾਂ ਠਾਂ ਤੇ ਸਾਰੇ ਟੱਬਰ ਨੇ।
ਆਹੋ ਕਾਨੂੰਨ ਦਾ ਪਤਾ ਵਾ, ਮੂੰਹ ਹੱਥ ਧੋ ਕੇ ਕੱਪੜੇ ਪਾਉਣ ਦਾ ਤੇ ਉਹਨੂੰ ਪਤਾ ਨਹੀਂ ਆ, ਕਾਨੂੰਨ ਦਾ ਪਤਾ ਵਾ।
ਉਹਦੇ ਪੇਕੇ ਕੀ ਕਹਿਣਗੇ?
ਉਹ ਜਾਓ ਜਾਓ, ਟੱਕੀ ਰਹਿਣ ਦੋ, ਪੇਕਿਆਂ ਦਾ ਪਤਾ ਵਾ ਮੈਨੂੰ ਸਾਰਾ ਕੁਝ, ਮੰਮੀ ਨੇ ਦੱਸਿਆ ਕੌਣ ਉਹਦੇ ਪਿੱਛੇ ਆ, ਕੋਈ ਨਹੀਂ ਪਿੱਛੇ ਹੈਗਾ ਉਹਦੇ ਪੇਕਿਆਂ। ਨਾਲੇ ਮੇਰੀ ਗੱਲ ਸੁਣੋ, ਤੁਹਾਡਾ ਦਿਲ ਨਹੀਂ ਚਾਹੁੰਦਾ ਵੀ ਤੁਹਾਨੂੰ ਵੀ ਕੋਈ ਚਾਚੂ ਚਾਚੂ ਕਰੇ, ਮੈਨੂੰ ਚਾਹੇ ਤਾਈ ਤਾਈ ਚਾਚੀ ਚਾਚੀ ਕਵੇ?
ਮਤਲਬ ਤੁਸੀਂ
ਹੈ ਤੁਸੀਂ ਵੀ ਉਹ ਗੱਲ, ਤੁਹਾਡਾ ਨਹੀਂ ਦਿਲ ਕਰਦਾ ਮੇਰੇ ਭਰਾ ਦੇ ਘਰ ਕੋਈ ਜਵਾਕ ਖੇਡੇ?
ਉਹ ਉਹ ਕਮਲੀਏ, ਦਿਲ ਤੇ ਮੇਰਾ ਵੀ ਕਰਦਾ ਵਾ, ਮੈਂ ਵੀ ਆਪਣੇ ਭਤੀਆ ਭਤੀਆਂ ਨੂੰ ਜਾ ਕੇ ਤੇ ਮੈਂ ਕਿਤੇ ਦੁਕਾਨ ਦੁਕਾਨ ਚੀਜ਼ੀ ਚੂਜੀ ਲੈ ਕੇ ਦਵਾਂ ਜਾ ਕੇ, ਉਹਨੂੰ ਖਿਡਾਵਾਂ, ਮੇਰਾ ਬਥੇਰਾ ਦਿਲ ਕਰਦਾ ਵਾ। ਤੇ ਪਰ ਹੁਣ ਕਾਨੂੰਨ ਦੇ ਮੁਤਾਬਕ ਕੋਈ ਗੱਲ ਕਰੋ ਤੇ ਠੀਕ ਲੱਗਦਾ ਵਾ। ਤੁਸੀਂ ਕੱਲ ਨੂੰ ਬੰਦਿਆਂ ਨਹੀਂ ਛੁੱਟਣਾ ਮੇਰੇ ਹਿਸਾਬ ਨਾਲ।
ਤੁਸੀਂ ਤੇ ਨਾ ਇੱਕੋ ਹੀ ਕਾਨੂੰਨ ਕਾਨੂੰਨ ਫੜਿਆ, ਤੁਹਾਡਾ ਤੁਹਾਨੂੰ ਚਾਅ ਨਹੀਂ ਆਉਂਦਾ ਵੀ ਤੁਹਾਡੀ ਸਾਲੀ ਵਿਆਹ ਕੇ ਇਸ ਘਰ ਚ ਆਊਗੀ, ਆਪਾਂ ਦੋਵੇਂ ਭੈਣਾਂ ਇਕੱਠੇ ਰਵਾਂਗੇ? ਕੋਈ ਚਾਅ ਨਹੀਂ ਆਉਂਦਾ ਤੁਹਾਨੂੰ?
ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਤੁਸੀਂ ਮੁੜ ਕੇ ਬਾਅਦ ਚ ਜੁੰਡਿਓ ਜੁੰਡੀ ਹੋਣਾ ਵੇਖੀ।
ਕੁਛ ਨਹੀਂ ਹੁੰਦਾ, ਐਵੇਂ ਜੁੰਡੇ ਜੁੰਡੀ, ਇੰਨੇ ਸਾਲ ਮਾਂ ਦੇ ਘਰ ਪਲੇ ਆ, ਉੱਥੇ ਤੇ ਅਸੀਂ ਜੁੰਡੇ ਜੁੰਡੀ ਹੋਏ ਨਹੀਂ ਆ। ਮੈਨੂੰ ਲੱਗਦਾ ਤੁਹਾਡਾ ਹੀ ਦਿਲ ਨਹੀਂ ਕਰਦਾ ਕਿ ਮੇਰੀ ਭੈਣ ਵਿਆਹ ਕੇ ਇਸ ਘਰ ਚ ਆਵੇ, ਪਰ ਜੇ ਮੇਰੀ ਸੱਸ ਨਾਲ ਆ ਨਾ ਤੇ ਉਹ ਆਊਗੀ ਆਊਗੀ ਇੱਥੇ, ਵੇਖ ਲਿਓ ਭਾਵੇਂ।
ਗੁਰਮੀਤ।
ਹਾਂਜੀ ਮੰਮੀ।
ਪੁੱਤ, ਕੀਤਾ ਫੋਨ, ਕੀਤੀ ਗੱਲਬਾਤ ਹੁਣ?
ਹਾਂ ਮੰਮੀ ਜੀ, ਮੈਂ ਤੇ ਗੱਲ ਕਰ ਲਈ ਆ। ਮੰਮੀ ਤੇ ਕਹਿਣ ਡਿਆ ਤੇ ਸਾਡੇ ਵੱਲੋਂ ਤਾਂ ਭਾਵੇਂ ਸਵੇਰੇ ਹੀ ਆ ਜਾਓ ਤੁਸੀਂ।
ਮੰਨ ਗਏ ਆ ਨਾ?
ਮੈਂ ਕਹਿੰਨੀ ਮੰਮੀ ਮੰਨੇ ਹੀ ਮੰਨਿਆ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ?
ਚੱਲ। ਚੱਲ ਚੰਗਾ ਹੋਇਆ।
ਜਦੋਂ ਵਿੱਚ ਮੈਂ ਹੈਗੀ ਆ ਨਾ, ਤੁਹਾਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ?
ਮੰਮੀ, ਮੇਰੀ ਗੱਲ ਸੁਣੋ ਗੱਲ ਇੱਕ ਮਿੰਟ, ਥੋੜਾ ਜਿਹਾ ਤੁਸੀਂ ਸੋਚ ਲਓ ਦਿਮਾਗੋਂ, ਠੰਡੇ ਧੀਰੇ ਦਿਮਾਗ ਨਾਲ ਸੋਚੋ ਗੱਲ ਨੂੰ।
ਨਹੀਂ ਨਹੀਂ ਦੱਸ ਕੀ ਸੋਚਣਾ ਵਾ ਕਾਕਾ ਤੂੰ?
ਮੈਂ ਇਹਨੂੰ ਅੱਗੇ ਗੱਲ ਸਮਝਾਉਂਦੇ ਆ, ਤੁਸੀਂ ਉਹ ਗੱਲ ਦੀ ਮਗਰ ਉਹ ਗੱਲ ਆਗੇ ਕਰਨ ਵਾਸਤੇ ਫਿਰ।
ਦੱਸ ਗੱਲ ਕੀਤੀ ਆ ਤੇ ਉਹ ਗੱਲ ਸੋਚ ਸਮਝ ਕੇ ਕੀਤੀ।
ਕੀ ਆ?
ਪੁੱਤ, ਤੈਨੂੰ ਅਜੇ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ ਵੀ ਘਰ ਕਿੱਦਾਂ ਚੱਲਣੇ ਤੇ ਕਿੱਦਾਂ ਚਲਾਉਣੇ ਆ। ਤੇ ਰਹੀ
ਚਲੋ ਤੁਸੀਂ ਸਿਆਣੇ ਹੋ, ਤੁਸੀਂ ਚਲਾ ਲਓ ਜਿੱਦਾਂ ਚੱਲਦਾ ਘਰ।
ਆ ਤਾਂ ਮੈਂ ਸਿਆਣੀ, ਮੈਂ ਚਲਾਉਣ ਡਈ ਆ ਨਾ, ਤੂੰ ਕਿਉਂ ਡਿਆ ਇੰਨੀ ਪਰੇਸ਼ਾਨੀ ਲੈਣ? ਕੋਈ ਗੱਲ ਨਹੀਂ, ਤੂੰ ਠੰਡਾ ਰਹਿ, ਮੈਂ ਜੋ ਕਰਨ ਡਈ ਚੰਗਾ ਹੀ ਕਰਨ ਡਈ ਆ।
ਮੰਮੀ ਜੀ, ਮੈਂ ਨਾ ਇੱਕ ਗੱਲ ਤੁਹਾਨੂੰ ਆਖਣ ਲੱਗੀ ਆ, ਗੁੱਸਾ ਨਾ ਕਰਿਓ ਜੇ।
ਦੱਸ ਕਿਹੜੀ ਗੱਲ ਵਾ, ਗੁੱਸਾ ਕਾਹਤੋਂ ਕਰਨਾ?
ਹਾਂ ਬਸ ਇਹੀ ਦੱਸੋ ਮੈਨੂੰ ਵੀ ਗੁੱਸਾ ਤਾਂ ਨਹੀਂ ਕਰੋਗੇ?
ਨਹੀਂ ਨਹੀਂ ਕਰਦੀ, ਗੱਲ ਕਰੇਂਗੀ ਤੇ ਮੈਨੂੰ ਪਤਾ ਲੱਗੂ ਕਿਹੜੀ ਗੱਲ ਵਾ।
ਮੰਮੀ, ਭਾਜੀ ਨੂੰ ਆਖਿਓ ਵੀ ਥੋੜਾ ਜਿਹਾ ਨਾ ਫੇਸ਼ੀਅਲ ਫੂਸ਼ੀਅਲ ਕਰਾ ਲੈਣ ਤੇ ਦਾੜੀ ਕਾਲੀ ਕਰਾ ਲੈਣ।
ਕਿਆ ਬਾਤ ਹੈ ਨਾ, ਜੇ ਮੇਰੇ ਵੀਰ ਦਾ ਇੰਨਾ ਹੀ ਮੂੰਹ ਮਾੜਾ ਲੱਗਦਾ ਤੇ ਫਿਰ ਕਰਾਉਣ ਕਾਹਤੋਂ ਗਈ ਆ ਭੈਣ ਦਾ ਰਿਸ਼ਤਾ? ਨਾਲੇ ਤੇਰੀ ਭੈਣ ਬੜੀ ਅਰਸ਼ੋਂ ਉਤਰੀ ਆ।
ਮੰਮੀ ਵੇ ਮੰਮੀ ਵੇਖ ਲੋ ਕਿਹੋ ਜਿਹੀਆਂ ਗੱਲਾਂ ਕਰਦੇ, ਕੁਵਾਰੇ ਧੀ ਪੁੱਤ ਦਾ ਜਦੋਂ ਵਿਆਹ ਕਰਦੇ ਮੰਮੀ ਉਹ ਨਹੀਂ ਪਾਰਲਰ ਸਲੂਨ ਜਾਂਦੇ। ਮੈਨੂੰ ਦੱਸੋ ਭਲਾ ਮੈਂ ਕੁਝ ਮਾੜਾ ਕਿਹਾ ਤਾਂ?
ਨਹੀਂ ਜਾਣਾ ਉਹਨੇ ਕਿਤੇ, ਨਹੀਂ ਕਰਨਾ ਰਿਸ਼ਤਾ ਨਾ ਕਰੋ, ਰਹਿਣ ਦੋ, ਛੱਡੋ ਖੜਾ, ਨਹੀਂ ਕਰਨਾ ਰਿਸ਼ਤਾ, ਰਹਿਣ ਦੋ।
ਚੱਲ ਕੋਈ ਗੱਲ ਨਹੀਂ,
ਮੇਰੀ ਭੈਣ ਨੇ ਨਹੀਂ ਜਾਣਾ, ਉਹਨੇ ਵੀ ਤੇ ਪਾਰਲਰ ਜਾਣਾ ਹੀ ਆ।
ਚੱਲ ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰ। ਉਹ ਭਰਾ ਵਾ ਨਾ, ਉਹਦਾ ਗੁੱਸਾ ਆਉਂਦਾ ਉਹਨੂੰ ਤੇ ਕੋਈ ਨਹੀਂ, ਮੈਂ ਕਹੂੰਗੀ ਆਊਗਾ ਤੇ ਮੈਂ ਕਹੂੰਗੀ ਵੀ ਚੱਲ ਰੰਗ ਰੁੰਗ ਮਾੜਾ ਮੋਟਾ ਕਰਾ ਲੈ।
ਆਹੋ ਮੰਮੀ ਜੀ, ਸਾਡੀ ਥੋੜਾ ਕੋਈ ਗੱਲ ਆ, ਚੱਲ ਇਹ ਆ ਵੀ ਚੰਗੇ ਲੱਗਣਗੇ, ਸੋਹਣੇ ਲੋਕ, ਫੋਟੋਆਂ ਸੋਹਣੀਆਂ ਆ ਜਾਂਦੀਆਂ ਮੰਮੀ।
ਹਾਏ ਹੈ ਨਹੀਂ ਸੋਹਣਾ ਹੀ ਓਦਾਂ ਤੇ ਮੇਰਾ ਪੁੱਤ, ਮਾੜਾ ਵਾ ਕਿਤੇ?
ਨਹੀਂ ਨਹੀਂ ਮੰਮੀ, ਇਸੇ ਕਰਕੇ ਤੇ ਮੈਂ ਕਿਹਾ ਤੁਸੀਂ ਵੀ ਗੁੱਸਾ ਨਾ ਕਰਿਓ, ਮਾੜੇ ਥੋੜਾ ਨਾ।
ਮੰਮੀ, ਅੱਗੇ ਮੈਂ ਇਹਦੇ ਨਾਲ ਸਿਰ ਖਪਾਈ ਕਰਨ ਦਿਆ ਵਾਂ। ਮੇਰੀ ਸੁਣੋ ਗੱਲ, ਤੁਸੀਂ ਰਿਸ਼ਤਾ ਲੱਖ ਵਾਰੀ ਕਰੋ, ਕੋਈ ਗੱਲ ਨਹੀਂ ਹੈਗਾ, ਪਰ ਭਾਬੀ ਦਾ ਕੁਛ ਸੋਚੋ ਜਾਂ ਉਹਨੂੰ ਭਾਬੀ ਨੂੰ ਤਲਾਕ ਹੀ ਦੇ ਦਿਓ।
ਨਹੀਂ ਨਹੀਂ ਮਨੀ, ਉਹਨੂੰ ਤਲਾਕ ਨਹੀਂਗਾ ਦੇਣਾ, ਉਹ ਇਸੇ ਘਰ 'ਚ ਹੀ ਰਹੂਗੀ। ਉਹਦਾ ਸਰਾਪ ਪੈ ਜਾਊਗਾ ਸਾਨੂੰ, ਉਹ ਗੱਲ ਚੰਗੇ ਕਰਦੇ ਕਰਦੇ ਹੀ ਮਾੜਾ ਨਾ ਕਰਕੇ ਬਹਿ ਜਾਈਏ।
ਮੰਮੀ, ਆਹ ਸਰਾਫ ਨਾਲੋਂ ਘੱਟ ਵਾ?
ਨਹੀਂ,
ਉਹਦੇ ਜੀਂਦਾ ਜੀ ਦੂਜੀ ਜਨਾਨੀ ਤੇ ਸੌਂਕਣ ਲਿਆ ਕੇ ਤੇ ਵਿਹੜੇ ਤੇ ਬਿਠਾ ਦੋ ਕੇ ਦੱਸ ਭਲਾ, ਇਹ ਸਰਾਫ ਨਾਲੋਂ ਘੱਟ ਵਾ?
ਮੇਰੀ ਗੱਲ ਸੁਣ ਕਾਕਾ, ਤੈਨੂੰ ਸਮਝ ਨਹੀਂ ਆਉਂਦੀ ਗੱਲ ਦੀ।
ਤੁਸੀਂ ਮੰਮੀ ਜੋ ਗੱਲ
ਸੌਂਕਣ ਜੇ ਆ ਵੀ ਜਾਊਗੀ ਨਾ ਤੇ ਉਹਦੇ ਭਲੇ ਵਾਸਤੇ ਹੀ ਆਉਣੀ ਆ। ਜੇ ਨਿਆਣੇ ਹੋ ਜਾਣਗੇ ਤੇ ਦੋਵੇਂ ਟੱਕੀਆਂ ਜਾਣਗੀਆਂ। ਤੈਨੂੰ ਇਹ ਗੱਲ ਦਾ ਨਹੀਂ ਪਤਾ ਹੈਗਾ, ਮੈਂ ਉਹਨੂੰ ਬਾਹਰ ਨਹੀਂ ਕੱਢਣ ਡਈ।
ਕੀ ਪਤਾ ਨਾ ਰਲ ਕੇ ਨਹੀਂ ਬੱਚੇ ਸਾਂਭ ਲੈਣੇ ਦੋਵਾਂ ਜਣੀਆਂ ਨੇ। ਤੁਹਾਨੂੰ ਪਤਾ ਮੰਮੀ ਜੀ ਸਿਆਣੇ ਹੀ ਨੇ, ਜੋ ਵੀ ਉਹ ਕਰਨ ਡਏ ਨੇ ਉਹ ਕੁਝ ਗਲਤ ਥੋੜਾ ਨਾ ਕਰਨ ਡਏ ਨੇ।
ਵੇਖ ਲਓ, ਤੁਹਾਡੀ ਮਰਜ਼ੀ ਆ। ਮੰਮੀ ਜੇ ਸਿਆਣੀ ਆ ਤੇ ਮੰਮੀ ਗੱਲਬਾਤ ਕਰਦੀ ਤੇ ਕੋਈ ਗੱਲ ਨਹੀਂ, ਕਰ ਲੈਂਦੇ ਫਿਰ। ਆਹ।
ਤੂੰ ਏਦਾਂ ਕਰ, ਤੂੰ ਉਹਨਾਂ ਨੂੰ ਫੋਨ ਕਰਕੇ ਤੇ ਕਹਿ ਦੇ ਵੀ ਕੋਈ ਗੱਲ ਨਹੀਂ, ਕੱਲ ਤੇ ਨਹੀਂ ਰਘਬੀਰ ਆਉਂਦਾ ਵਾ ਤੇ ਮੈਂ ਸਲਾਹ ਕਰਕੇ ਤੇ ਦੱਸ ਦਿੰਨੀ ਆ ਵੀ ਕਦੋਂ ਜਾਣਾ।
ਕੱਲ ਨਹੀਂ ਜਾਣਾ? ਉਹ ਤੇ ਆਂਦੇ ਸੀ ਕੱਲ ਹੀ ਆ ਜਾਓ।
ਚੱਲ ਕੋਈ ਨਹੀਂ, ਵੇਖ ਲਾਂਗੇ ਨਾ, ਰਘਬੀਰ ਨੂੰ ਆ ਲੈਂਦੇ ਨਾ।
ਹਨਾ। ਉਹ ਗਿਆ ਵਾ ਨਾ ਪੈਲੀ ਵੱਲ, ਉਹਨੂੰ ਆ ਲੈਂਦੇ।
ਠੀਕ।
ਓਦਾਂ ਚੱਲ ਸਾਰੀ ਕੱਚ ਪੱਕ ਕੀਤੀ ਆ, ਬਾਕੀ ਪੱਕ ਵਾ, ਪਰ ਇਹ ਆ ਵੀ ਫੇਰ ਵੀ ਉਹਨੂੰ ਆ ਲੈਂਦੇ ਨਾ, ਸਲਾਹ ਤੇ ਕਰਨੀ ਪੈਣੀ ਆ ਨਾ ਵੀ ਕਦੋਂ ਦਾ ਰੱਖੀਏ, ਹੋਰ ਨਾ ਉਹਨੂੰ ਕੋਈ ਕੰਮ ਹੋਵੇ ਹਨਾ।
ਹਾਂਜੀ। ਹਮ। ਕੋਈ ਨਹੀਂ ਕੋਈ ਨਹੀਂ ਮੰਮੀ, ਤੁਸੀਂ ਸਲਾਹ ਕਰ ਲਓ।
ਆਹੋ ਆਹੋ, ਤਾਂ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਹੁਣ ਮਾਲਕ ਚੰਗਾ ਹੀ ਕਰੂਗਾ।
ਹਾਂਜੀ, ਕੋਈ ਗੱਲ ਨਹੀਂ। ਕੋਈ ਨਹੀਂ ਮੰਮੀ, ਚੰਗਾ ਹੀ ਹੋਊਗਾ।
ਆਹ ਮੈਂ ਤਾਂ ਆਪ ਆਂਦੀ ਵੀ ਰਾਤੋਂ ਦਿਨ ਨਾ ਚੜੇ ਤੇ ਚਲੋ ਇਹਦਾ ਵੀ ਚੰਦਰੇ ਦਾ ਘਰ ਵਸੇ।
ਹੋਰ ਕੀ ਆ।
ਆ ਗਿਆ ਪੁੱਤ?
ਹਾਂ ਮੰਮੀ, ਆ ਗਿਆ।
ਹਾਂ, ਕਿੱਦਾਂ ਵਾ ਕਣਕ ਦਾ?
ਉਹ ਕਣਕ ਦਾ ਸ਼ਦਾਈ ਬਣਾਇਆ ਇਹਨੇ ਕਣਕ ਵਾਲੇ ਨੇ ਵੀ ਕਿ ਕਿ ਵੱਢਣੀ ਤੇ ਵੱਢ, ਕੰਮ ਨਿਬੇੜ।
ਹੂੰ
ਪਹਿਲਾਂ ਸਵੇਰ ਦਾ ਲਾਰਾ ਲਾਈ, ਅੱਜ ਵੱਢਦਾ ਵੱਢਦਾ, ਹੁਣ ਉੱਥੇ ਕਹਿੰਦੀ ਵੱਢਣ ਨੇ, ਉੱਥੇ ਦਸ ਕਿਲੋ ਹੋਰ ਮਿਲ ਕੇ ਤੇ ਵੱਢ ਲੈਣ ਤੇ ਸਵੇਰੇ ਪਹਿਲਾ ਨੰਬਰ ਲਾ ਦਾਂਗੇ।
ਆਹ ਮੈਂ ਤਾਂ ਆਂਦੀ ਚੱਲ ਅੱਜ ਕੰਮ ਨਿਬੜ ਜੂਗਾ ਤੇ ਅਸੀਂ ਹੋਰ ਵੀ ਕਿਸੇ ਬੰਨੇ ਜਾਣ ਵਾਲੇ ਬਣਾਂਗੇ।
ਉਹ ਇਹੋ ਤੇ ਮੰਮੀ ਗੱਲ ਵਾ, ਹੋਰ ਸੌ ਕੰਮ ਨੇ ਮੁੜ ਕੇ ਤੂੜੀ ਵਾਲੇ ਨੂੰ ਕਿਸ ਨੂੰ ਕਹਿਣਾ ਵਾ।
ਤੇ ਉਹ ਗੁਰਮੀਤ ਕਹਿਣ ਡਈ ਵੀ ਕਿੱਦਣ ਦਾ ਰੱਖਣਾ, ਤੇ ਮੈਂ ਤਾਂ ਉਹ ਤੈਨੂੰ ਉਡੀਕਣ ਡਈ ਹਾਂ ਵੀ ਪੁੱਛ ਕੇ ਤੇ ਚੱਲ ਆਪਾਂ ਹੋ ਆਉਂਦੇ ਉਧਰੋਂ।
ਮੰਨ ਗਏ ਕੁੜੀ ਵਾਲੇ?
ਆਹੋ ਮੰਨ ਗਏ ਆ।
ਸੱਚੀ?
ਆਹੋ ਸੱਚੀ ਕ।
ਤੇ ਬਸ ਮੰਮੀ ਫਿਰ ਕੱਲ ਨੂੰ ਕਣਕ ਵਢਾ ਕੇ ਤੇ ਪਰਸੋਂ ਦਾ ਰੱਖ ਲੈਨੇ।
ਲੈ ਦੱਸ, ਮੈਂ ਝੂਠ ਮਾਰਨਾ ਤੇਰੇ ਕੋਲ? ਆਹੋ ਆਹੋ, ਪਰਸੋਂ ਦਾ ਰੱਖ ਲੈਨੇ ਫਿਰ, ਪਰਸੋਂ ਦਾ ਕਹਿਦਾ ਵੀ ਪੱਕਾ।
ਆਹੋ, ਪਰਸੋਂ ਦਾ ਕਹਿ ਦੋ। ਮੈਂ ਕੋਈ
ਮੈਂ ਤੇਰੇ ਕੰਮ ਕਰਕੇ ਨਹੀਂ ਕਿਹਾ, ਉਹ ਤਾਂ ਕਹਿਣ ਡਈ ਸਵੇਰੇ ਹੀ ਚੱਲੋ।
ਮੈਂ ਕੋਈ ਲੀੜਾ ਕੱਪੜਾ ਵੀ ਸੌਣਾ ਕਿ ਨਹੀਂ?
ਆਹੋ, ਨਹੀਂ ਤਾਂ ਬਾਜ਼ਾਰੀ ਲੈ ਲੈ ਇੱਕ ਅੱਧਾ ਸੂਟ, ਸਵਾਏ ਨਹੀਂ ਜਾਣੇ ਹੁਣ ਛੇਤੀ।
ਚਲੋ ਮੈਂ ਬਾਜ਼ਾਰੀ ਬਾਜ਼ਾਰੀ ਲੈ ਆਉਨੇ ਆ।
ਆਹੋ ਬਾਜ਼ਾਰੀ ਲੈ ਆ ਤੇ ਜੁੱਤੀ ਜਾਤੀ ਵੀ ਲੈ ਲਈ ਚੰਗੀ।
ਚੱਲ ਜੁੱਤੀ ਤੇ ਹੈਗੀ ਆ, ਉਹਦਾ ਪਜਾਮਾ ਕੁੜਤਾ ਕਿ ਨਵਾਂ ਸਮਾਇਆ ਹੋਣਾ ਪਤਾ ਨਹੀਂ ਤੇ।
ਨਹੀਂ, ਪਜਾਮਾ ਕੁੜਤਾ ਨਾ ਪਾਈ।
ਹਾਂ।
ਚੱਲ ਵੇਖ ਲਈ, ਤੇਰੀ ਮਰਜ਼ੀ ਆ।
ਚੱਲ ਨਹੀਂ ਤੇ ਪੈਂਟ ਕਮੀਜ਼ ਹੀ ਲੈ ਆਉਨੇ, ਕਿਹੜੀ ਗੱਲ ਵਾ।
ਆਹੋ ਸੋਹਣੀ ਲੱਗਦੀ ਆ ਹਨਾ, ਤੇ ਤੂੰ ਉਹ ਲੈ ਆਈ, ਤੇ ਹੋਰ ਵੀ ਜਿਹੜੀ ਚੀਜ਼ ਲਿਆਉਣ ਵਾਲੀ ਤੇ ਤੂੰ ਲੈ ਆਈ।
ਆਹੋ।
ਆਪਾਂ ਫਿਰ ਪਰਸੋਂ ਨੂੰ ਪੱਕਾ ਰੱਖ ਲਈਏ ਨਾ।
ਰੱਖ ਲਓ ਰੱਖ ਲਓ, ਕੋਈ ਗੱਲ ਹੀ ਨਹੀਂ ਤੇ।
ਪਰਸੋਂ ਨੂੰ ਜ਼ਰੂਰ ਜਾਣਾ ਹੀ ਫਿਰ, ਹੁਣ ਨਾ ਕੋਈ ਬਹਾਨਾ ਮਾਰੀ ਵੀ ਕੰਮ ਕੁਮਾ ਫਿਰ ਮੇਰੀ।
ਆਹੋ, ਕੋਈ ਗੱਲ ਨੀ। ਉਹ ਨਹੀਂ ਮੰਮੀ, ਕਣਕ ਦਾ ਹੀ ਆ, ਮੈਂ ਕਿਹਾ ਵਢਾ ਲਈਏ, ਅੱਗਾ ਉੱਗਾ ਨਾਲ ਬੜਾ ਡਰ ਹੁੰਦਾ ਵਾ।
ਆਹੋ
ਕਣਕ ਸਾਂਭੀ ਹੋਊਗੀ ਫੇਰ ਜਿੱਥੇ ਮਰਜ਼ੀ ਤੁਰੇ ਫਿਰੀਏ।
ਹੋਰ ਨਾ ਉਹ ਗੱਲ ਹੋਵੇ ਮੇਰੀ ਜ਼ਬਾਨ, ਉਹ ਗੱਲ ਵੀ ਅਗਲੇ ਨਾਲ ਵੀ ਸਿਆਣੀ ਬਿਆਣੀ ਦੀ ਜ਼ਬਾਨ ਦਾ ਕੋਈ ਮੁੱਲ ਨਹੀਂਗਾ।
ਉਹ ਨਹੀਂ ਨਹੀਂ, ਤੁਸੀਂ ਚਿੰਤਾ ਨਾ ਕਰੋ, ਪਰਸੋਂ ਆਪਾਂ ਪਹਿਲੇ ਪਾਰੀ ਟਾਈਮ ਨਾਲ ਨਿਕਲ ਜਾਣਾ ਵਾਂਗੇ।
ਆਹੋ ਤੇ ਚੱਲ ਇਹ ਵੀ ਕੰਮ ਉਹ ਗੱਲ ਵੀ ਨੇਪਰੇ ਚੜੂਗਾ, ਲੋਕਾਂ ਦਾ ਨਹੀਂ ਪਤਾ, ਭਾਨੀਆਂ ਮਾਰਨ ਵਾਲੇ ਬਥੇਰੇ ਹੁੰਦੇ ਵਿੱਚ।
ਤੇ ਫਿਰ ਇਹਦਾ ਕੀ ਕਰਨਾ ਸਗਾਤ ਦਾ ਹੁਣ?
ਇਹਦਾ ਨਹੀਂ ਕੁਛ ਵੀ ਕਰਨਾ, ਇਹਨੂੰ ਘਰੇ ਰਹਿਣ ਦੇਣਾ, ਇਹਨੂੰ ਨਹੀਂ ਬਾਹਰ ਕੱਢਣਾ।
ਅੱਛਾ।
ਵੇ ਉਹ ਅੰਦਰ ਪਈ ਆ ਨਾ ਤੇ ਪਈ ਰਹਿਣ ਦੇ, ਦੋ ਰੋਟੀਆਂ ਖਾਊਗੀ, ਕੰਮ ਤੇ ਕਰੂਗੀ ਨਾ, ਦੋ ਸੂਟ ਸਵਾ ਦਿਆ ਕਰਾਂਗੇ ਬਰੋਸ਼ੇ ਤੇ ਗਰਮੀਆਂ ਦੇ ਵਿੱਚ, ਤੇ ਆਪੇ ਉਹ ਗੱਲ ਮੁਖਤ ਦੀ ਕੰਮ ਕਰਨ ਨੂੰ ਤੇ ਲੱਗੀ ਕਿ ਨਹੀਂ। ਨੌਕਰਾਣੀਆਂ ਦੇ ਪਤਾ ਕਿੰਨੇ ਰੇਟ ਵਾ ਅੱਜ ਕੱਲ।
ਉਹ ਚਲੋ ਠੀਕ ਹੈ ਮੰਮੀ, ਰਹਿਣ ਦਿਓ ਇੱਥੇ ਹੀ ਇਹਨੂੰ।
ਤੇ ਰਘਬੀਰ ਸੱਚ ਇੱਕ ਮੇਰੇ ਦਿਮਾਗ ਚੋਂ ਫੇਰ ਗੱਲ ਨਿਕਲ ਗਈ ਆ ਵੀ ਉਹ ਗੁਰਮੀਤ ਕਹਿੰਦੀ ਸੀ ਵੀ ਭਾਜੀ ਨੂੰ ਕਹੀ ਵੀ ਮਾੜਾ ਜਿਹਾ ਰੰਗ ਰੁੰਗ ਜਿਹਾ ਲਾ ਲੈ ਦਾੜੀ ਨੂੰ।
ਰੰਗ ਤੇ ਮੰਮੀ ਠੀਕ ਹੀ ਆ, ਰੰਗ ਕਿਹੜਾ ਚਿੱਟਾ ਹੀ ਆ।
ਨਹੀਂ ਚੱਲ ਚੱਲ ਜੇ ਉਹ ਕਹਿੰਦੀ ਆ ਤਾਂ ਲਾ ਲਾ।
ਚਲ ਕੋਈ ਨਹੀਂ, ਲਾ ਲਾਂਗੇ।
ਆਹੋ ਬੰਦਾ ਸੋਹਣਾ ਲੱਗਦਾ ਵਾ ਹਨਾ, ਆਂਦੀ ਫੋਟੋਆਂ ਫਾਟੋਆਂ ਚੰਗੀਆਂ ਆਉਣਗੀਆਂ।
ਤੇ ਫਿਰ ਨਾਲ ਖੜਨਾ ਬਲਜੀਤ ਨੂੰ ਕਿ ਤੂੰ ਘਰੇ ਰਹਿਣ ਦੇਣਾ ਵਾ?
ਚੱਲ ਉਹਦੀ ਬਾਅਦ ਚ ਵੇਖੀ ਜਾਊਗੀ, ਜਿਹੜਾ ਮੈਂ ਤੈਨੂੰ ਕੰਮ ਕਹਿਣੀ ਪਹਿਲਾਂ ਉਹ ਤੇ ਕਰ।
ਕੋਈ ਨਹੀਂ, ਮੈਂ ਕਰ ਲੈਣਾ, ਹੁਣ ਕਣਕ ਵਢਾ ਕੇ ਫੇਰ ਹੀ ਮੈਂ ਰੰਗ ਰੂੰਗ ਵਾਲੇ ਪਾਸੇ ਹੋਣਾ ਵਾ।
ਪਰ ਰੰਗ ਰੁੰਗ ਲਾ ਲਈ, ਪਰਸੋਂ ਨੂੰ ਜਾਣਾ ਵਾ।
ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ।
ਆਹ
ਤੇ ਹੁਣ ਕੱਢਾਂ ਇਹਨੂੰ ਬਾਹਰ, ਕੰਮ ਧੰਦਾ ਪਿਆ ਹੋਣਾ ਕਰਨ ਵਾਲਾ।
ਆਹੋ ਕੱਢ ਲਾ ਇਹਨੂੰ, ਨਾਲੇ ਰੋਟੀ ਪਾਣੀ ਖਾ ਲੂਗੀ।
ਆਹੋ ਚਲੋ ਠੀਕ ਹੈ, ਮੈਂ ਕੱਢਦਾ ਬਾਹਰ।
ਆ ਗਈ ਇਹ ਗੱਲ ਟਿਕਾਣੇ?
ਜਿੰਨਾ ਮਰਜ਼ੀ ਤੁਸੀਂ ਮੈਨੂੰ ਅੰਦਰ ਬੰਦ ਕਰ ਲਓ, ਮੈਂ ਤੁਹਾਡਾ ਵਿਆਹ ਨਹੀਂ ਹੋਣ ਦੇਣਾ ਪਰ।
ਬੱਲੇ ਤੇਰੇ, ਕੌਣ ਰੋਕੂ ਮੇਰਾ ਵਿਆਹ? ਤੂੰ ਰੋਕੇਂਗੀ ਕਿ ਤੇਰੀ ਮਾਂ ਰੋਕੂ ਆਣ ਕੇ?
ਉਹ ਰੱਬ ਕੋ ਡਰੋ, ਰੱਬ ਕੋ। ਉਹ ਰੱਬ ਦੀ ਡਾਂਗ ਵਿੱਚ ਆਵਾਜ਼ ਨਹੀਂ ਹੁੰਦੀ।
ਉਹ ਰੱਬ ਕੋ ਡਰ ਕੇ ਤੈਨੂੰ ਘਰੋਂ ਨਹੀਂ ਲੱਗਾ ਕੱਢਣ। ਜੇ ਰੱਬ ਦਾ ਡਰ ਖੌਫ ਨਾ ਨਾ ਹੁੰਦਾ ਤੇ ਤੈਨੂੰ ਮੈਂ ਕਦੋਂ ਦਾ ਘਰੋਂ ਬਾਹਰ ਕੱਢਿਆ ਹੋਣਾ ਸੀ।
ਤੁਸੀਂ ਅੰਦਰ ਬੰਦ ਕਰਕੇ ਮੈਨੂੰ ਸਾਬਤ ਕੀ ਕਰਨਾ ਚਾਹੁੰਦੇ ਜੇ ਵੀ ਮੈਂ ਕੁਛ ਨਹੀਂ ਕਰ ਸਕਦੀ? ਮੇਰਾ ਹੱਕ ਬਣਦਾ ਵਾ, ਮੈਂ ਤੁਹਾਡੇ ਨਾਲ ਵਿਆਹ ਕਰਾਇਆ ਵਾ। ਜਿੰਨਾ ਚਿਰ ਤੁਸੀਂ ਮੈਨੂੰ ਤਲਾਕ ਨਹੀਂ ਨਾ ਦਿੰਦੇ, ਉਹਨਾਂ ਚਿਰ ਤੁਹਾਡਾ ਵਿਆਹ ਨਹੀਂ ਹੋ ਸਕਦਾ।
ਤੇ ਜੇ ਤੇਰੀ ਇਹੋ ਗੱਲ ਹੈ ਨਾ ਤਲਾਕ ਦੀ, ਤੇ ਲੈ ਤਲਾਕ ਤਲਾਕ ਤਲਾਕ, ਹੋ ਗਿਆ ਤਲਾਕ।
ਜਿੰਨਾ ਚਿਰ ਮੈਂ ਲਿਖਤੀ ਨਾ ਦਊਂਗੀ, ਉਹਨਾਂ ਚਿਰ ਤੁਸੀਂ ਮੈਨੂੰ ਕਿੱਦਾਂ ਤਲਾਕ ਦੇ ਦੋਗੇ ਭਲਾ? ਤੇ ਮੈਂ ਤੁਹਾਡਾ ਵਿਆਹ ਨਹੀਂ ਹੋਣ ਦੇਣਾ।
ਨਹੀਂ, ਮੇਰੀ ਗੱਲ ਸੁਣ ਲਾ, ਮੈਨੂੰ ਤੇਰੇ ਤੇ ਤਰਸ ਆ ਜਾਂਦਾ ਵਾ ਪਰ ਤੈਨੂੰ ਸ਼ਰਮ ਨਹੀਂ ਹੈਗੀ, ਫੇਰ ਤੇਰੀ ਲੁਤੜੋ ਓਦਾਂ ਹੀ ਚੱਲਦੀ ਆ।
ਮੰਮੀ, ਤੁਸੀਂ ਮੇਰੇ ਨਾਲ ਗਲਤ ਕਰਨ ਡੇ ਜੇ ਤੇ ਮੈਂ ਕਿੱਦਾਂ ਸਹਿ ਲਾਂ?
ਕੀ ਤੇਰੇ ਨਾਲ ਗਲਤ ਕਰਤਾ ਵਾ?
ਹੁਣ ਜੇ ਦੂਜੀ ਜਨਾਨੀ ਆਊਗੀ ਤੇ ਮੇਰੀ ਕਦਰ ਕੀ ਰਹਿ ਜਾਊ ਪਹਿਲਾਂ?
ਹੈ ਕਦਰ ਵਾ ਅੱਗੇ ਬੜਾ ਤੈਨੂੰ ਫੁੱਲ ਪੈਣ ਦੇ ਜ਼ਿੰਦਗੀ ਨੂੰ।
ਅੱਗੇ ਤੇਰੀ ਕਦਰ ਕੀ ਆ? ਜਿਹੜੀ ਕਦਰ ਤੇਰੀ ਹੁਣ ਵਾ ਨਾ, ਉਹ ਬਾਅਦ ਚ ਰਹਿਣੀ ਆ। ਤੇ ਇਹ ਤੋਂ ਵੱਧ ਉਮੀਦ ਵੀ ਨਾ ਕਰੀ ਸਾਡੇ ਤੋਂ।
ਰਬੀਰ ਇਸ ਤਰ੍ਹਾਂ ਰਬੀਰ ਇਸ ਤਰ੍ਹਾਂ ਨਾ ਕਰੋ, ਮੈਂ ਤੁਹਾਡੇ ਪੈਰੀਂ ਹੱਥ ਲਾਉਣੀ ਆ। ਮੇਰੇ ਮਾਂ ਪਿਓ ਜੀਂਦੇ ਜੀ ਮਰ ਜਾਣਾ ਉਹਨਾਂ ਨੇ, ਵਿਆਹ ਨਾ ਕਰਾਇਓ।
ਮੈਂ ਚੱਲ ਵੇ ਕੰਮ ਕਰ, ਇਹਨੇ ਏਦਾਂ ਹੀ ਕਰਦੀ ਰਹਿਣਾ, ਜਿਹੜੀਆਂ ਪਾਉਂਦੀ ਰਹਿਣਾ।
ਨਾ ਕਰੋ ਏਦਾਂ।